ਆਹ ਅੱਗ ਪੈ ਗਈ ਸੀ ਬਾਈ ਤੂੜੀ ਵਾਲੀ ਮਸ਼ੀਨ ਨੂੰ ਹਨਾ, ਤੇ ਬਾਈ ਨੇ ਬਈ ਦਿਮਾਗ ਤੋਂ ਪੂਰਾ ਕੰਮ ਲਿਆ, ਡਰਾਈਵਰ ਬਹੁਤ ਸਮਝਦਾਰ ਹੈ ਤੇ ਦਾ ਦਾ ਟਰੈਕਟਰ ਤੇ ਟਰਾਲੀ ਮਸ਼ੀਨ ਸਾਰਾ ਕੁਝ ਲੈ ਕੇ ਬਾਹਰ ਨੂੰ ਭਜਾ ਲਿਆ ਵਾਹਣ ਦੇ ਵਿੱਚੋਂ, ਤਾਂ ਕਿ ਵਾਹਣ ਦੇ ਵਿੱਚ ਅੱਗ ਲੱਗਣ ਦਾ ਜ਼ਿਆਦਾ ਖਤਰਾ ਹੁੰਦਾ ਹਨਾ। ਤੇ ਇਹ ਚੀਜ਼ਾਂ ਦਾ ਬਈ ਹਰ ਇੱਕ ਭਰਾ ਨੂੰ ਧਿਆਨ ਰੱਖਣਾ ਜ਼ਰੂਰੀ ਹੁੰਦਾ ਤੇ ਰੱਖਿਆ ਕਰੋ ਬਈ। ਤੇ ਆਹ ਦੇਖੋ, ਕਿਸੇ ਨਾਲ ਵੀ ਹੋ ਸਕਦਾ ਇਹ ਕੰਮ ਹਨਾ। ਤੇ ਇਹਨਾਂ ਨੇ ਦਬਾ ਦਬਾ ਟਰਾਲੀ ਦੇ ਵਿੱਚੋਂ ਕਿਵੇਂ ਅੱਗ ਨਿਕਲ ਰਹੀ ਹੈ, ਮਸ਼ੀਨ ਦੇ ਵਿੱਚ ਅੱਗ ਲੱਗ ਗਈ। ਦਬਾ ਦਬਾ ਇਹਨਾਂ ਨੇ ਮਸ਼ੀਨ ਖੋਲ੍ਹੀ ਤੇ ਪਾਣੀ ਕੋਲੇ ਸੀਗਾ, ਪਾਣੀ ਦਾ ਪ੍ਰਬੰਧ ਸੀਗਾ ਤੇ ਮਸ਼ੀਨ ਦੇ ਵਿੱਚ ਬਲੇਡਾਂ ਦੇ ਵਿੱਚ ਨਾ ਥ੍ਰੈਸ਼ਰ 'ਚ ਕਿਤੇ ਅੱਗ ਪੈ ਗਈ ਤੇ ਆਹ ਦੇਖੋ ਪਾਣੀ ਦੇ ਨਾਲ ਕੰਟਰੋਲ ਕਰ ਲਈ ਹਨਾ, ਤੇ ਬਚਾਅ ਹੋ ਗਿਆ ਬਈ, ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀਗਾ। ਬਾਕੀ ਜੋ ਪਰਮਾਤਮਾ ਦੇ ਹੱਥ ਹੁੰਦਾ ਨਾ, ਉਵੇਂ ਹੋਣਾ ਹੁੰਦਾ, ਪਰ ਆਪਦੀ ਕੋਸ਼ਿਸ਼ ਕਰਨ ਨਾਲ ਕਹਿੰਦੇ ਬੰਦੇ ਦੀ ਹਾਰ ਨਹੀਂ ਹੁੰਦੀ ਹੈ ਨਾ, ਜਿੱਤ ਜ਼ਰੂਰ ਹੁੰਦੀ ਹੈ। ਹੌਸਲਾ ਜੇ ਛੱਡ ਜਾਂਦੇ ਜਾਂ ਘਬਰਾ ਜਾਂਦੇ ਤਾਂ ਬੰਦਾ ਟਰੈਕਟਰ ਤੋਂ ਉੱਤਰ ਕੇ ਭੱਜ ਲੈਂਦਾ ਨਾ, ਤਾਂ ਹੋ ਸਕਦਾ ਸੀ ਨੁਕਸਾਨ ਹੋ ਜਾਂਦਾ। ਬੰਦੇ ਨੇ ਦਬਾ ਦਬਾ ਟਰੈਕਟਰ ਬਾਹਰ ਭਜਾ ਕੇ ਕੱਢ ਕੇ ਹਨਾ ਤੇ ਅੱਗ ਲੱਗਣ ਤੋਂ ਬਚਾ ਲਿਆ, ਤੇ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ।